ਕਵਲਜੀਤ ਭਾਜੀ।
ਠੀਕ।
ਟ੍ਰੇਸ ਕਰਕੇ ਦਿੱਤੀ, ਕੀ ਕਹੋਗੇ?
ਪੁਲਿਸ ਸਾਰੇ ਸਟਾਫ ਦਾ ਤੇ ਕਮਿਸ਼ਨਰ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਚੋਰੀ ਹੋਇਆ ਸਮਾਨ ਵਾਪਸ ਕਰਵਾ ਕੇ ਦਿੱਤਾ ਤੇ ਚੋਰਾਂ ਨੂੰ ਫੜਿਆ।
ਕਿੱਦਾਂ ਪਤਾ ਲੱਗਾ ਸਰ, ਜਿਹੜੀ ਇਹ ਘਟਨਾ ਹੋਈ ਤਾਂ ਇਹ ਘਰ ਨਹੀਂ ਸੀ?
ਇਹ ਕੋਠੀ ਜੀ ਮੇਰੀ ਭੈਣ ਆ ਤੇ ਮੇਰੇ ਜੀਜਾ ਜੀ ਅਮਰਿੰਦਰਦੀਪ ਸਿੰਘ ਉਹਨਾਂ ਦੀ ਆ, ਉਹ ਬਾਹਰ ਅਮਰੀਕਾ ਵਿੱਚ ਰਹਿੰਦੇ ਨੇ। ਇੱਥੇ ਬਾਈ ਰੂਟੀਨ ਮੈਂ ਥੋੜ੍ਹੇ ਦਿਨੀ ਗੇੜਾ ਮਾਰਦਾ ਰਹਿੰਦਾ ਸੀ ਵੀ ਚੈੱਕ ਕਰ ਜਾਣਾ ਜਾਂ ਇੱਕ ਦੋ ਦਿਨ ਲਾ ਜਾਣੇ। ਹੁਣ ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਸੀ। ਜਦੋਂ ਮੈਂ ਹੁਣ ਇੱਥੇ ਆਇਆ ਤੇ ਮੈਨੂੰ ਦੇਖਿਆ ਵੀ ਘਰ ਦੇ ਦਰਵਾਜ਼ੇ ਤੋੜੇ ਪਏ ਸੀ, ਐਕਟਿਵਾ ਵੀ ਘਰ ਨਹੀਂ ਸੀ, ਹੋਰ ਸਮਾਨ ਚੋਰੀ ਹੋ ਗਿਆ।
ਤੁਸੀਂ ਪੁਲਿਸ ਨਾਲ ਸੰਪਰਕ ਕੀਤਾ ਕਿ ਪੁਲਿਸ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਗਿਆ?
ਨਹੀਂ ਜੀ, ਮੈਂ ਪੁਲਿਸ ਨਾਲ ਸੰਪਰਕ ਕੀਤਾ, ਇੱਥੋਂ SHO ਸਾਹਿਬ ਨੂੰ ਆ ਕੇ ਦੱਸਿਆ, ਸ਼ਿਕਾਇਤ ਦਰਜ ਕਰਵਾਈ। ਜਿੱਦਾਂ ਇਹਨਾਂ ਨੂੰ ਪਤਾ ਲੱਗਿਆ, ਇਹਨਾਂ ਨੇ ਟਰੇਸ ਕਰਨੇ ਬੰਦੇ ਸ਼ੁਰੂ ਕੀਤੇ ਤੇ ਚੋਰ ਫੜੇ ਗਏ ਸੀ।
ਕਿਹੜਾ ਕਿਹੜਾ ਸਮਾਨ ਲੈ ਕੇ ਗਏ ਨੇ ਜੀ ਘਰ ਦੇ ਵਿੱਚੋਂ?
ਘਰ ਦੇ ਵਿੱਚੋਂ ਜੀ ਐਕਟਿਵਾ ਜੀ, ਇੱਕ LCD, ਇੱਕ ਵਰਲਪੂਲ ਦਾ ਮਾਈਕ੍ਰੋਵੇਵ ਤੇ ਸਿਲੰਡਰ ਜੀ।
ਤਾਂ ਸਾਰਾ ਸਮਾਨ ਬਰਾਮਦ ਹੋ ਗਿਆ ਜੀ?
ਹਾਂਜੀ, ਸਾਰਾ ਸਮਾਨ ਬਰਾਮਦ ਹੋ ਗਿਆ ਜੀ। ਤੇ ਕਮਿਸ਼ਨਰ
ਕਦੀ ਹੋਇਆ ਇਦਾਂ ਦਾ ਕਿ ਜਾਂ ਇਹ ਪਹਿਲੀ ਵਾਰੀ ਇਦਾਂ ਦਾ ਹੋਇਆ ਵੀ ਕੋਈ ਚੋਰੀ ਦੀ ਘਟਨਾ ਉਹ ਇਸੇ ਘਰ 'ਚ ਜਿੱਥੇ ਹੁਣ ਵਾਰਦਾਤ ਹੋਈ?
ਇਹ ਪਹਿਲੀ ਵਾਰੀ ਹੋਇਆ ਸੀ ਇਦਾਂ ਆਪਣੇ ਘਰ, ਅੱਗੇ ਤਾਂ ਕਦੇ ਕੋਈ ਨਹੀਂ ਆਈ ਕੰਪਲੇਂਟ ਸਾਨੂੰ। ਤੇ ਕਮਿਸ਼ਨਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਪੁਲਿਸ ਨੇ ਬਹੁਤ ਸਹਿਯੋਗ ਕੀਤਾ ਤੇ ਸੋ
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਘਰ ਦਾ ਧਿਆਨ ਰੱਖਿਆ ਜਾਏਗਾ ਜੀ ਹੁਣ ਫਿਰ?
ਹਾਂਜੀ, ਰੱਖਿਆ ਜਾਵੇਗਾ।
ਠੀਕ ਬਾਤ ਹੋਈ ਸੀ ਔਰ ਕਾਫੀ ਚਰਚਾ ਦਾ ਵਿਸ਼ਾ ਬਣੀ ਸੀ, ਤੇ ਇਹਦੇ 'ਚ ਕੀ ਕਾਮਯਾਬੀ ਹਾਸਲ ਕੀਤੀ ਗਈ ਜੀ?
ਇਹ ਸਾਡੇ ਨਾ ਡਾਇਮੰਡ ਐਵੀਨਿਊ ਦੇ ਵਿੱਚ ਇੱਕ NRI ਪਰਿਵਾਰ ਸੀ। ਇਹ 24 ਦੇ ਵਿੱਚ ਆਪਣੇ ਵਿਦੇਸ਼ ਚਲਾ ਗਿਆ ਸੀ ਤੇ ਇਹਨਾਂ ਦੇ ਘਰਾਂ ਦੇ ਵਿੱਚ ਮਤਲਬ ਕਿ ਲੋਕ ਲੱਗਾ ਹੋਇਆ ਸੀ ਔਰ 20/1 ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ, ਜਿਹਦੇ ਵਿੱਚ ਕਾਫੀ ਸਮਾਨ ਗਿਆ ਸੀ, ਐਕਟਿਵਾ, ਸਿਲੰਡਰ ਵਗੈਰਾ। ਔਰ ਅਸੀਂ ਮੁਕੱਦਮਾ ਦਰਜ ਕਰਕੇ ਮਾਨਯੋਗ CP ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ 'ਤੇ ਇੱਕ ਟੀਮ ਬਣਾਈ, ਜਿਸ ਦੇ ਵਿੱਚ ਸਾਡੇ SHO ਸਾਹਿਬ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸੋਰਸਾਂ 'ਤੇ ਜਿਹੜੀ ਆ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰਦਾਤ ਟਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ।
ਇਹਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ, ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ, ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ, ਦੋ ਗੈਸ ਸਿਲੰਡਰ, ਇੱਕ LED ਮਾਰਕਾ ਪੈਨਾਸੋਨਿਕ ਅਤੇ ਮਾਈਕ੍ਰੋਵੇਵ ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਆ ਰਿਕਵਰੀ ਕਰਨ ਦੀ ਕਰਾਂਗੇ।
ਸਰ, ਇਹ ਪੇਸ਼ੇਵਰ ਮੁਜਰਮ ਹੀ ਕਿ ਜਾਂ ਕੋਈ ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਸਰ ਦਰਜ ਸੀ?
ਸਰ,
ਇਹਨਾਂ ਦੇ ਵਿੱਚੋਂ ਜਿਹੜਾ ਸੰਨੀ ਹੈ ਪੁੱਤਰ ਰਵੀ ਕੁਮਾਰ, ਇਹ ਸੁਲਤਾਨਵਿੰਡ ਦਾ ਰਹਿਣ ਵਾਲਾ, ਇਹਦੇ ਖਿਲਾਫ ਪਹਿਲਾਂ ਵੀ ਜਿਹੜੇ ਪੰਜ ਵੱਖ-ਵੱਖ ਧਾਰਾਵਾਂ ਦੇ ਤਹਿਤ ਕ੍ਰਿਮੀਨਲ ਕੇਸ ਦਰਜ ਆ।
ਕਿੰਨੀ ਦੇਰ ਤੋਂ ਐਕਟੀਵਿਟੀ ਇਹਨਾਂ ਦੀ?
ਸਰ, ਇਹਨਾਂ ਦੇ ਕੌਣ ਸੀ, ਇੱਕ ਵਾਕਫ ਸੀ ਇਹਨਾਂ ਦੇ ਜੋ ਕਿ NRI ਘਰ ਤਾਲਾ ਲੱਗਾ ਸੀ?
ਨਹੀਂ ਜੀ, ਵਾਕਫ ਨਹੀਂ ਸੀ ਇਹ, ਔਰ ਇਹ ਚੋਰੀਆਂ ਕਰਨ ਦੇ ਆਦੀ। ਇਹਨਾਂ ਦੇਖਿਆ ਵੀ ਇਹ ਜਿਹੜਾ ਵੀ ਇਹਨਾਂ ਦੇ ਕਾਫੀ ਦੇਰ ਤੋਂ ਲੋਕ ਲੱਗੇ ਹੋਏ ਆ ਤੇ ਇਹਨਾਂ ਨੇ ਇਸ ਮੰਤਵ ਨਾਲ ਇਹਨਾਂ ਚੋਰੀ ਨੂੰ ਅੰਜਾਮ ਦਿੱਤਾ।
ਤੇ ਇਸ ਘਰ 'ਚ ਕੋਈ ਰਹਿੰਦਾ ਵੀ ਸੀ ਉਹਨਾਂ ਦੇ ਕੇਅਰ ਟੇਕਰ ਜਿਹੜੇ ਨੇ?
ਇਹਨਾਂ ਦੇ ਰਿਸ਼ਤੇਦਾਰ ਹੈਗੇ ਆ ਜਿਹੜੇ ਇਹਨਾਂ ਦਾ ਸਾਲਾ ਵਾ, ਉਹ ਵਾਰ-ਵਾਰ ਆ ਕੇ ਚਲੋ ਟਾਈਮ ਟੂ ਟਾਈਮ ਇਹ ਚੈੱਕ ਕਰਦਾ ਹੁੰਦਾ ਸੀ। ਉਹਨਾਂ ਨੇ ਚੈੱਕ ਕੀਤਾ ਜਦੋਂ ਆ ਕੇ ਘਰ 'ਤੇ ਇਹਨਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ।
CCTV 'ਚ ਵੀ ਕੁਝ ਆਇਆ ਸੀ ਸਾਹਮਣੇ?
SHO ਸਾਹਿਬ ਵੱਲੋਂ ਵੀ CCTV ਨੂੰ ਵੀ ਜਿਹੜਾ ਇਹਨਾਂ ਨੇ ਆਪਣੇ ਉਹਦੀ ਵੀ ਮਦਦ ਲਈ ਆ ਔਰ ਆਪਣੇ ਜਿਹੜੇ ਚੈਨਲ ਹੁੰਦੇ ਆ ਟੈਕਨੀਕਲ ਸਪੋਰਟ ਤੋਂ ਵੀ ਇਹਨਾਂ ਨੇ ਕਾਫੀ ਜਿਹੜੀ ਹੈ ਮਦਦ ਲਈ।
ਕਿੰਨੀ ਕਾਮਯਾਬੀ ਸਮਝਦੇ ਹੋ ਸਰ, ਕਾਫੀ ਵੱਡੀ ਵਾਰਦਾਤ ਸੀ ਇਹ ਜੀ।
ਤੇ ਬਿਲਕੁਲ ਜੀ, ਜਿਹੜੀ ਇਹ ਬਹੁਤ ਵਧੀਆ ਜਿਹੜੀ ਹੈ ਜਿਹੜੀ ਸਾਡੀ ਜਿਹੜੀ ਹੈ ਕਾਮਯਾਬੀ ਹੈ, ਇਹਨੂੰ ਅਸੀਂ ਮੰਨਦੇ ਹਾਂ।
ਤੇ ਸਰ, ਇਹ ਕਿੰਨੇ ਮਤਲਬ ਇਹਨਾਂ ਨੂੰ ਪਤਾ ਸੀ ਕਿ ਇਹ ਬਾਹਰ ਗਏ ਬੰਦੇ?
ਹਾਂ ਬਿਲਕੁਲ ਜੀ, ਇਹਨਾਂ ਨੂੰ ਪਤਾ ਸੀ ਤਾਂ ਹੀ ਇਹਨਾਂ ਨੇ ਜਿਹੜੀ ਆ ਚੋਰੀ ਨੂੰ ਅੰਜਾਮ ਦਿੱਤਾ।
ਹੋਰ ਵਾਰਦਾਤਾਂ ਵੀ ਕੀਤੀਆਂ?
ਸਰ, ਹੋਰ ਵੀ ਵਾਰਦਾਤਾਂ ਨੂੰ ਕੋਈ ਅੰਜਾਮ ਦਿੱਤਾ?
ਫਿਲਹਾਲ ਇਹਨਾਂ ਦਾ ਰਿਮਾਂਡ ਲਵਾਂਗੇ ਜੀ ਅਸੀਂ, ਰਿਮਾਂਡ ਲੈ ਕੇ ਜਿਹੜਾ ਅਸੀਂ ਜਿਹੜੀ ਅਗਲੀ ਤਫਤੀਸ਼ ਦੇ ਵਿੱਚ ਸਾਨੂੰ ਪਤਾ ਲੱਗੂਗਾ ਹੋਰ।
ਇਹ ਪਹਿਲੀ ਵੀ ਇਹਨਾਂ ਵੱਲੋਂ ਕੋਈ ਰੇਕੀ ਰੁਕੀ ਕੀਤੀ ਗਈ ਕਿ ਜਾਂ ਮੌਕੇ ਤੇ ਸਰ ਜਿਹੜਾ ਕੀਤਾ ਗਿਆ ਜੀ?
ਫਿਲਹਾਲ ਜਿਹੜੀ ਆ ਇਹਨਾਂ ਨੇ ਜਿਹੜੀ ਪੁੱਛਗਿੱਛ ਕੀਤੀ, ਸਾਨੂੰ ਇਹ ਜਿਹੜਾ ਵਾ ਇਹਨਾਂ ਨੇ ਦੱਸਿਆ ਵੀ ਜਿਹੜਾ ਕਾਫੀ ਦੇਰ ਤੋਂ ਅਸੀਂ ਲੰਘਦੇ ਸੀ ਇੱਥੇ, ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਘਰ ਲੋਕ ਲੱਗੇ ਹੋਏ ਨੇ।
ਅੱਛਾ, ਤੇ ਘਰ ਤਾਲਾ ਲੱਗਣ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ।
ਹਾਂਜੀ।
ਸਰ।
ਅੰਦਾਜ਼ਾ ਕਿੰਨੇ ਕੁ ਵਜੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਮਤਲਬ ਰਾਤ ਵੇਲੇ, ਦਿਨ ਵੇਲੇ, ਕਿਸ ਵੇਲੇ?
ਹਾਲੇ ਫਿਲਹਾਲ ਜਿਹੜੀ ਮੁੱਢਲੀ ਪੁੱਛਗਿੱਛ 'ਤੇ ਇਹਨਾਂ ਕਿਸੇ ਵੀ ਰਾਤ ਨੂੰ ਅਸੀਂ ਜਦੋਂ 11 ਵਜੇ ਤੋਂ ਬਾਅਦ ਅਸੀਂ ਜਿਹੜੀ ਆ ਇਹਨਾਂ ਨੂੰ ਅਸੀਂ ਚੋਰੀ ਨੂੰ ਅੰਜਾਮ ਦਿੱਤਾ।
ਹੋਰ ਇਹਨਾਂ ਦੇ ਨਾਲ ਬੰਦੇ ਹੈਗੇ ਨੇ ਸਰ?
ਫਿਲਹਾਲ ਦਾ ਜਿਹੜੀ ਆ ਇਹਨਾਂ ਨੇ ਕੋਈ ਨੇ ਦੱਸਿਆ ਨਹੀਂ ਹੈਗਾ ਔਰ ਇਹਨਾਂ ਦੀ ਜਿਹੜੀ ਪੁੱਛਗਿੱਛ ਕਰਾਂਗੇ ਤਾਂ ਉਹ ਤੋਂ ਪਤਾ ਲੱਗੂਗਾ।
ਪਰਿਵਾਰ ਨੂੰ ਸੂਚਿਤ ਕੀਤਾ ਗਿਆ ਜੀ NRI ਦਾ?
ਹਾਂ ਬਿਲਕੁਲ ਜੀ, ਬਿਲਕੁਲ।
ਉਹਨਾਂ ਨੇ ਪੁਲਿਸ ਦਾ thanks ਕੀਤਾ ਜੀ ਜਿਸ ਤਰੀਕੇ ਨਾਲ ਹੋਇਆ ਜੀ?
ਦੇਖੋ ਜੀ, ਆਏ ਨੇ ਉਹ ਦੇਖਦੇ ਹਾਂ ਜੀ ਹੁਣ।
ਮਤਲਬ ਕਰਨਗੇ।